ਮੈਡਮ ਜੀ, ਮੈਂ ਤੁਹਾਨੂੰ ਕਦੇ ਉਦਾਸ ਨਹੀਂ ਹੋਣ ਦੇਵਾਂਗਾ। ਤੁਸੀਂ ਬਿਲਕੁਲ ਚਿੰਤਾ ਨਾ ਕਰੋ, ਮੈਂ ਤੁਹਾਡੀ ਕਮੀ ਨੂੰ ਪੂਰਾ ਕਰਾਂਗਾ। ਵਿਧਵਾ ਹੋਣ ਤੋਂ ਬਾਅਦ ਅੱਜ ਪ੍ਰੀਤ ਪਹਿਲੀ ਵਾਰੀ ਆਪਣੇ ਤੋਂ ਘੱਟ ਉਮਰ ਦੇ ਮੁੰਡੇ ਨੂੰ ਬਹਾਨੇ ਨਾਲ ਆਪਣੇ ਕਮਰੇ ਵਿੱਚ ਬੁਲਾਇਆ ਸੀ। ਅਜਿਹੀ ਹਾਲਤ ਵਿੱਚ ਉਸ ਨੂੰ ਪਏ ਦੇਖ ਸ਼ਰਮ ਆ ਰਹੀ ਸੀ। ਪ੍ਰੀਤ ਤੇ ਉਸ ਦੀ ਉਮਰ ਵਿੱਚ ਬਹੁਤ ਫਰਕ ਸੀ, ਪਰ ਉਹ ਗਲਤੀ ਕਦੇ ਨਹੀਂ ਭੁੱਲ ਸਕਦੀ ਸੀ, ਕਿਉਂਕਿ ਜਿਸ ਨੂੰ ਉਹ ਬੱਚਾ ਸਮਝ ਰਹੀ ਸੀ, ਉਹ ਤਾਂ ਉਸ ਨੂੰ ਹੀ। ਪ੍ਰੀਤ ਨੂੰ ਵਿਧਵਾ ਹੋਏ 12 ਸਾਲ ਹੋ ਗਏ ਸੀ। ਉਦੋਂ ਤੱਕ ਕਿਸੇ ਵੀ ਆਦਮੀ ਵਿੱਚ ਉਸ ਨੂੰ ਕੋਈ ਦਿਲਚਸਪੀ ਨਹੀਂ ਸੀ। ਘਰ ਵਾਲੇ ਦੀ ਅਚਾਨਕ ਮੌਤ ਤੋਂ ਬਾਅਦ ਸਾਰਾ ਕਾਰੋਬਾਰ
ਆਪ ਹੀ ਸੰਭਾਲਿਆ ਸੀ ਤੇ ਆਪਣੇ ਇਕੱਲੇ ਪੁੱਤ ਦੀ ਪਰਵਰਿਸ਼ ਵਿੱਚ ਲੱਗੀ ਰਹਿੰਦੀ ਸੀ। ਕਦੇ ਆਪਣੀ ਇੱਛਾ ਬਾਰੇ ਸੋਚਿਆ ਹੀ ਨਹੀਂ ਸੀ। ਇਹਨਾਂ ਦਿਨਾਂ ਵਿੱਚ ਉਸ ਦੇ ਪੁਰਾਣੇ ਨੌਕਰ ਨੂੰ ਆਪਣੇ ਘਰ ਵਾਪਸ ਜਾਣਾ ਪਿਆ ਤਾਂ ਨਵੇਂ ਨੌਕਰ ਦੀ ਲੋੜ ਸੀ। ਉਸ ਨੇ ਪੁਰਾਣੇ ਨੂੰ ਕਿਹਾ ਕਿ ਤੂੰ ਹੀ ਕੋਈ ਆਪਣੇ ਭਰੋਸੇ ਦਾ ਆਦਮੀ ਲਾ ਦੇ ਜੋ ਤੇਰੀ ਥਾਂ ਕੰਮ ਕਰ ਸਕੇ। ਰਮੇਸ਼ ਆਇਆ ਤਾਂ ਉਹ ਪਹਿਲੀ ਨਜ਼ਰ ਵਿੱਚ ਉਸ ਨੂੰ ਚੰਗਾ ਲੱਗਿਆ। ਰਮੇਸ਼ ਨੂੰ ਪੁਰਾਣਾ ਨੌਕਰ ਹੀ ਲੈ ਕੇ ਆਇਆ ਸੀ ਅਤੇ ਪ੍ਰੀਤ ਨੇ ਭਰੋਸੇ ਦਾ ਆਦਮੀ ਸਮਝ ਕੇ ਉਸ ਨੂੰ ਰੱਖ ਲਿੱਤਾ। ਸੱਚ ਵਿੱਚ ਉਹ ਬਹੁਤ ਵਧੀਆ ਮੁੰਡਾ ਸੀ। ਸਵੇਰ ਦੇ 5 ਵਜੇ ਤੱਕ ਉਹ ਉਸੀ ਮੁੰਡੇ ਦੇ ਨਾਲ ਦਫ਼ਤਰ ਵਿੱਚ ਰਹਿੰਦਾ ਤੇ ਸ਼ਾਮ ਨੂੰ ਕਾਲਜ ਜਾਂਦਾ ਤੇ ਰਾਤ ਦੀ ਰੋਟੀ ਖਾ ਕੇ ਸਰਵੈਂਟ ਕੁਆਟਰ ਵਿੱਚ ਸੌਣ ਲਈ ਚਲਿਆ ਜਾਂਦਾ ਸੀ। ਪ੍ਰੀਤ ਨੂੰ ਉਸ ਨਾਲ ਲਗਾਵ ਹੋ ਗਿਆ ਸੀ। ਪ੍ਰੀਤ ਦਾ ਕੈਨੇਡਾ ਵਿੱਚ ਦਿਓਰ ਕਈ ਸਾਲਾਂ ਤੋਂ ਰਹਿੰਦਾ ਸੀ। ਜਦੋਂ ਇੰਡੀਆ ਆਇਆ ਤਾਂ ਉਸ ਨੇ ਪ੍ਰੀਤ ਦੇ ਮੁੰਡੇ ਨੂੰ ਆਪਣੇ ਕੋਲ ਆਉਣ ਲਈ ਕਿਹਾ ਕਿ ਤੂੰ ਉੱਥੇ ਆ ਕੇ ਆਪਣੀ ਅੱਗੇ ਦੀ ਪੜ੍ਹਾਈ ਪੂਰੀ ਕਰ ਲੈ, ਮੇਰੇ ਕੋਲ ਰਹੇਗਾ ਤਾਂ ਮੈਂ ਤੇਰਾ ਧਿਆਨ ਰੱਖੂੰਗਾ। ਪ੍ਰੀਤ ਦਾ ਇਕੱਲਾ ਮੁੰਡਾ ਸੀ, ਉਹ ਨਹੀਂ ਚਾਹੁੰਦੀ ਸੀ ਕਿ ਉਹ ਉਸ ਤੋਂ ਅਲੱਗ ਹੋਵੇ ਅਤੇ ਉਹ ਚਾਹੁੰਦੀ ਸੀ ਆਪਣੇ ਪਿਓ ਦਾ ਕਾਰੋਬਾਰ ਹੀ ਸੰਭਾਲੇ, ਪਰ ਆਪਣੇ ਚਾਚੇ ਦੇ ਬਾਰ-ਬਾਰ ਕਹਿਣ ਤੇ ਉਹ ਕੈਨੇਡਾ ਜਾਣ ਲਈ ਤਿਆਰ ਹੋ ਗਿਆ ਸੀ।
ਉਹ ਸਾਰਾ ਕਾਰੋਬਾਰ ਪ੍ਰੀਤ ਦੇ ਹਵਾਲੇ ਕਰਕੇ ਚਲਾ ਗਿਆ। ਆਪਣੇ ਪੁੱਤ ਤੋਂ ਬਿਨਾਂ ਉਹ ਇਕੱਲਾ ਮਹਿਸੂਸ ਕਰਦੀ ਸੀ। ਅਜਿਹੇ ਵਿੱਚ ਜੇ ਕਿਸੇ ਦਾ ਸਹਾਰਾ ਲੈ ਸਕਦੀ ਸੀ ਤਾਂ ਉਹ ਨੌਕਰ ਰਮੇਸ਼ ਸੀ। ਉਹ ਆਪਣੀ ਗਰੀਬੀ ਤੋਂ ਤੰਗ ਆ ਕੇ ਰਿਸ਼ਤੇਦਾਰਾਂ ਤੋਂ ਦੂਰ ਸੀ, ਉਸ ਨੂੰ ਵੀ ਸਹਾਰੇ ਦੀ ਲੋੜ ਸੀ। ਜਿਸ ਦਿਨ ਪ੍ਰੀਤ ਦਾ ਮੁੰਡਾ ਕੈਨੇਡਾ ਗਿਆ, ਉਸ ਦਿਨ ਉਹ ਬਹੁਤ ਰੋਈ। ਉਸ ਨੇ ਪ੍ਰੀਤ ਦੇ ਦੁੱਖ ਨੂੰ ਮਹਿਸੂਸ ਕਰਦੇ ਹੋਏ ਪ੍ਰੀਤ ਨੂੰ ਤਸੱਲੀ ਦਿੱਤੀ ਤੇ ਕਿਹਾ ਕਿ ਤੁਸੀਂ ਮੇਰੇ ਤੇ ਭਰੋਸਾ ਕਰੋ, ਮੈਂ ਤੁਹਾਨੂੰ ਉਦਾਸ ਨਹੀਂ ਹੋਣ ਦੇਵਾਂਗਾ। ਉਸ ਦੇ ਇਸ ਹੌਸਲੇ ਦੇ ਨਾਲ ਪ੍ਰੀਤ ਨੇ ਆਪਣੇ ਆਪ ਨੂੰ ਸਹੀ ਮਹਿਸੂਸ ਕੀਤਾ। ਉਸ ਸਮੇਂ ਉਸ ਨੂੰ ਅਹਿਸਾਸ ਹੋ ਰਿਹਾ ਸੀ ਕਿ ਜਿਸ ਪੁੱਤ ਦੇ ਸਹਾਰੇ ਉਸ ਨੇ ਆਪਣੀ ਜ਼ਿੰਦਗੀ ਦੇ ਸੁਨਹਿਰੇ ਦਿਨ ਖੋ ਦਿੱਤੇ ਸੀ, ਉਸ ਨੂੰ ਵੱਡਾ ਕੀਤਾ, ਪਾਲਿਆ, ਉਹੀ ਉਸ ਨੂੰ ਛੱਡ ਕੇ ਚਲਾ ਗਿਆ ਸੀ।
ਪ੍ਰੀਤ ਆਪਣੇ ਕਮਰੇ ਵਿੱਚ ਬੈਠੀ ਪੁੱਤ ਨੂੰ ਯਾਦ ਕਰ ਰਹੀ ਸੀ ਤੇ ਅੱਜ ਉਸ ਨੂੰ ਆਪਣੀ ਜ਼ਿੰਦਗੀ ਦਾ ਹਰ ਦਿਨ ਯਾਦ ਆ ਰਿਹਾ ਸੀ। ਇੰਨੇ ਵਿੱਚ ਹੀ ਹਮਦਰਦੀ ਲਈ ਰਮੇਸ਼ ਉਸ ਕੋਲ ਆਇਆ। ਉਸ ਦੀਆਂ ਨਜ਼ਰਾਂ ਪ੍ਰੀਤ ਦੇ ਉਦਾਸ ਚਿਹਰੇ ਤੇ ਸੀ। ਉਸ ਨੇ ਪ੍ਰੀਤ ਨੂੰ ਦਿਲ ਤੋਂ ਦਿਲਾਸਾ ਦਿੱਤਾ।
ਪ੍ਰੀਤ ਦੇ ਪੁੱਤ ਨੂੰ ਗਏ 5 ਸਾਲ ਹੋ ਗਏ ਸੀ। 5 ਸਾਲ ਬੀਤਣ ਤੋਂ ਬਾਅਦ ਹੁਣ ਰਮੇਸ਼, ਜੋ ਕਿ ਪ੍ਰੀਤ ਦਾ ਨੌਕਰ ਸੀ, ਇੱਕ ਮਜ਼ਬੂਤ ਇਨਸਾਨ ਨਜ਼ਰ ਆ ਰਿਹਾ ਸੀ। ਉਸ ਦਾ ਉਹ ਬਚਪਨਾ ਖਤਮ ਹੋ ਗਿਆ ਸੀ ਤੇ ਹੁਣ ਉਹ ਇੱਕ ਜਵਾਨ ਆਦਮੀ ਦਿਸਦਾ ਸੀ। ਪ੍ਰੀਤ ਦੇ ਦਿਲ ਵਿੱਚ ਇੱਛਾ ਆਈ ਕਿ ਉਹ ਮੇਰਾ ਦੁੱਖ ਵੰਡ ਲਵੇ ਤੇ ਉਸ ਨਾਲ ਦਿਲ ਭਰ ਕੇ ਗੱਲਾਂ ਕਰੇ, ਪਰ ਉਹਨਾਂ ਦੋਨਾਂ ਵਿੱਚ ਜੋ ਫਾਸਲਾ ਸੀ, ਉਸ ਵਿੱਚ ਇਹ ਸਭ ਮੁਸ਼ਕਲ ਸੀ। ਇਹ ਉਸ ਦੇ ਵੱਸ ਦੀ ਗੱਲ ਨਹੀਂ ਸੀ। ਪ੍ਰੀਤ ਹੁਣ ਉਸ ਦਾ ਜ਼ਿਆਦਾ ਧਿਆਨ ਰੱਖਦੀ ਅਤੇ ਉਹ ਪ੍ਰੀਤ ਦੀ ਅੱਗੇ ਨਾਲੋਂ ਵੀ ਜ਼ਿਆਦਾ ਗੱਲ ਮੰਨਦਾ। ਕਈ ਵਾਰੀ ਸੋਚਿਆ ਕਿ ਜ਼ਿੰਦਗੀ ਛੱਡ ਕੇ ਇੱਕ ਵਾਰੀ ਫੇਰ ਨਵੇਂ ਸਿਰੇ ਤੋਂ ਸ਼ੁਰੂ ਕਰਾਂ। ਪ੍ਰੀਤ ਵੀ ਜੀਵਨ ਸਾਥੀ ਦੀ ਇੱਛਾ ਰੱਖਦੀ ਸੀ। ਔਰਤ ਦੀ ਇੱਜ਼ਤ ਕਰਨਾ ਦੇ ਨਾਲ ਨਾਲ ਜੋ ਉਸ ਦੇ ਦਿਲ ਦੀ ਗੱਲ ਵੀ ਜਾਣਦਾ ਹੋਵੇ। ਪਰ ਪ੍ਰੀਤ ਦਾ ਮੁੰਡਾ ਜਵਾਨੀ ਦੇ ਮੋੜ ਤੇ ਸੀ। ਪ੍ਰੀਤ ਦੀ ਉਮਰ 40 ਸਾਲ ਸੀ। ਇਸ ਤਰ੍ਹਾਂ ਕਰਨਾ ਸਿਰਫ ਸੁਪਨਾ ਹੀ ਸੀ। ਪ੍ਰੀਤ ਤੇ ਰਮੇਸ਼ ਦੀ ਉਮਰ ਵਿੱਚ ਬਹੁਤ ਫਰਕ ਸੀ। ਉਹ ਉਮਰ ਵਿੱਚ ਪ੍ਰੀਤ ਦੇ ਮੁੰਡੇ ਦੇ ਹਾਣ ਦਾ ਸੀ। ਉਸ ਦੀ ਉਮਰ 22 ਸਾਲ ਹੋ ਗਈ ਸੀ। ਉਸ ਨੇ ਹਰ ਸਮੇਂ ਪ੍ਰੀਤ ਦਾ ਸਾਥ ਦਿੱਤਾ। ਉਸ ਕਰਕੇ ਉਸ ਨੂੰ ਉਹ ਅਹਿਸਾਸ ਹੋਇਆ ਜੋ ਕਿਸੇ ਵੀ ਔਰਤ ਨੂੰ ਉਸ ਸਮੇਂ ਹੁੰਦਾ ਜਦੋਂ ਉਹ ਇਕੱਲੀ ਹੋਵੇ ਅਤੇ ਉਸ ਨੂੰ ਮਜ਼ਬੂਤ ਸਹਾਰੇ ਦੀ ਲੋੜ ਹੋ ਗਈ। ਦੌਲਤ ਆਪਣੀ ਜਗ੍ਹਾ ਇੱਕ ਸਹਾਰਾ ਸੀ, ਪਰ ਇਹ ਸਹਾਰਾ ਬਹੁਤ ਮਜ਼ਬੂਤ ਸੀ। ਰਮੇਸ਼ ਬਹੁਤ ਧਿਆਨ ਰੱਖ ਰਿਹਾ ਸੀ। ਪ੍ਰੀਤ ਦੇ ਦਿਲ ਵਿੱਚ ਉਸ ਲਈ ਜਜ਼ਬਾਤ ਪੈਦਾ ਹੋ ਗਏ ਜੋ ਉਸ ਦੀ ਉਮਰ ਦੀ ਔਰਤ ਨੂੰ ਸ਼ੋਭਾ ਨਹੀਂ ਦਿੰਦੇ ਸੀ। ਇੱਕ ਬੱਚੇ ਦੀ ਮਾਂ ਤੇ ਵਿਧਵਾ ਸੀ। ਉਸ ਦੀਆਂ ਮੰਗਾਂ ਅਧੂਰੀਆਂ ਸੀ, ਜਦਕਿ ਆਪਣੇ ਅੰਦਰ ਦੀਆਂ ਜ਼ਿੰਮੇਵਾਰੀਆਂ ਤੋਂ ਜਾਗੀ ਉਸ ਦੇ ਅੰਦਰ ਸੋਈ ਹੋਈ ਔਰਤ ਵੀ ਜਾਗ ਗਈ ਸੀ। ਸੋਚਦੀ, ਕਾਸ਼ ਕੋਈ ਹੋਰ ਔਲਾਦ ਹੁੰਦੀ ਜਾਂ ਫਿਰ ਆਪਣਾ ਘਰ ਹੀ ਵਸਾ ਲੈਂਦੀ ਤਾਂ ਅੱਜ ਮੇਰੇ ਕੋਲ ਕੋਈ ਤਾਂ ਹੁੰਦਾ। ਹੁਣ ਜਦੋਂ ਵੀ ਰਮੇਸ਼ ਹਿਸਾਬ ਕਿਤਾਬ ਦੇਣ ਆਉਂਦਾ, ਉਹ ਸਾਹਮਣੇ ਬੈਠ ਜਾਂਦਾ ਤੇ ਪ੍ਰੀਤ ਨੂੰ ਅਜੀਬ ਮਹਿਸੂਸ ਹੁੰਦਾ, ਪਰ ਉਸ ਨੂੰ ਆਪਣੇ ਦਿਲ ਦੀ ਗੱਲ ਕਿਸ ਤਰ੍ਹਾਂ ਦੱਸਦੀ ਕਿ ਉਹ ਦੁਬਾਰਾ ਆਪਣਾ ਘਰ ਵਸਾਉਣਾ ਚਾਹੁੰਦੀ ਹੈ।
ਹੁਣ ਸਮਝ ਵਿੱਚ ਆਇਆ ਸੀ ਕਿਉਂ ਇੱਕ ਵਿਧਵਾ ਦਾ ਘਰ ਦੁਬਾਰਾ ਵਸਾ ਲੈਣਾ ਚੰਗਾ ਹੁੰਦਾ। ਲੋਕ ਕਹਿੰਦੇ ਸੀ ਕਿ ਉਸ ਦਾ ਵਿਆਹ ਕਰ ਲੈਣਾ ਕੋਈ ਜੁਰਮ ਨਹੀਂ, ਪਰ ਉਸ ਸਮੇਂ ਪ੍ਰੀਤ ਇਹਨਾਂ ਗੱਲਾਂ ਨੂੰ ਚੰਗਾ ਨਹੀਂ ਸਮਝਦੀ ਸੀ ਕਿ ਉਹ ਉਸ ਦੇ ਸਾਹਮਣੇ ਇੱਦਾਂ ਦੀਆਂ ਗੱਲਾਂ ਕਿਉਂ ਕਰਦੇ ਨੇ। ਵਿਧਵਾ ਹੋਣਾ ਕੋਈ ਜੁਰਮ ਤਾਂ ਨਹੀਂ। ਧਨ ਦੌਲਤ ਵਾਲਾ ਸਭ ਕੁਝ ਕਰ ਸਕਦਾ ਹੈ, ਉਸ ਨੂੰ ਕਿਸੇ ਵੀ ਸਹਾਰੇ ਦੀ ਕੋਈ ਲੋੜ ਨਹੀਂ। ਪਰ ਹੁਣ ਲੱਗਦਾ ਸੀ ਕਿ ਔਰਤ ਦਾ ਹਰ ਹਾਲ ਵਿੱਚ ਅਸਲੀ ਸਹਾਰਾ ਉਸ ਦਾ ਜੀਵਨ ਸਾਥੀ ਹੁੰਦਾ। ਇੱਕ ਦਿਨ ਪ੍ਰੀਤ ਤੇ ਉਸ ਦਾ ਨੌਕਰ ਬਾਜ਼ਾਰ ਗਏ। ਉੱਥੇ ਉਹਨਾਂ ਨੂੰ ਇੱਕ ਭਿਖਾਰਨ ਔਰਤ ਮਿਲੀ। ਉਸ ਨੇ ਕਿਹਾ ਕਿ ਮੈਨੂੰ 50 ਰੁਪਏ ਦੇ ਦਿਓ, ਪਰਮਾਤਮਾ ਤੁਹਾਡੀ ਜੋੜੀ ਸਲਾਮਤ ਰੱਖੇ।
ਪ੍ਰੀਤ ਨੇ ਉਸ ਨੂੰ ਪੈਸੇ ਦਿੱਤੇ ਤੇ ਅੱਗੇ ਚੱਲ ਗਈ। ਉਸ ਨੇ ਬੜੀ ਹੈਰਾਨੀ ਨਾਲ ਰਮੇਸ਼ ਵੱਲ ਦੇਖਿਆ ਅਤੇ ਉਹ ਵੀ ਕੁਝ ਹੈਰਾਨ ਜਿਹਾ ਹੋ ਗਿਆ ਸੀ। ਉਸ ਦੀ ਹੈਰਾਨੀ ਦੂਰ ਕਰਨ ਲਈ ਪ੍ਰੀਤ ਨੇ ਕਿਹਾ,
ਕਮਾਲ ਦੀ ਗੱਲ ਹੈ, ਕਦੀ-ਕਦੀ ਲੋਕ ਬਿਨਾਂ ਅਣਹੋਣੀਆਂ ਗੱਲਾਂ ਕਹਿ ਦਿੰਦੇ ਨੇ। ਹੁਣ ਇਸ ਉਮਰ ਵਿੱਚ ਕੋਈ ਔਰਤ ਕਿੱਦਾਂ ਵਿਆਹ ਕਰ ਸਕਦੀ? ਉਸ ਨੇ ਕਿਹਾ, ਕਿਉਂ ਨਹੀਂ ਮੈਡਮ ਜੀ, ਤੁਸੀਂ ਆਪਣੀ ਉਮਰ ਤੋਂ ਜ਼ਿਆਦਾ ਨਹੀਂ ਲੱਗਦੇ, ਜਦੋਂ ਕਿ ਮੈਂ ਤੁਹਾਡੇ ਤੋਂ ਹੋਰ ਵੀ ਜ਼ਿਆਦਾ ਵੱਡਾ ਲੱਗਦਾ। ਉਸ ਦੀ ਗੱਲ ਸੁਣ ਕੇ ਪ੍ਰੀਤ ਦੇ ਦਿਲ ਵਿੱਚ ਖੁਸ਼ੀ ਦਾ ਠਿਕਾਣਾ ਨਾ ਰਿਹਾ। ਉਸ ਨੇ ਸੋਚਿਆ ਕਿ ਇਨਸਾਨ ਨੂੰ ਆਪਣੇ ਆਪ ਦਾ ਧਿਆਨ ਰੱਖਣਾ ਚਾਹੀਦਾ। ਫਿਰ ਪ੍ਰੀਤ ਨੇ ਕਿਹਾ, ਸੁਣ ਰਮੇਸ਼, ਕਿ ਤੂੰ ਤਾਂ ਆਪਣੇ ਕੰਮ ਵਿੱਚ ਇੰਨਾ ਰੁੱਝ ਗਿਆ, ਤੈਨੂੰ ਆਪਣੇ ਸਰੀਰ ਦਾ ਹੋਸ਼ ਹੀ ਨਹੀਂ ਰਿਹਾ। ਕਹਿਣ ਨੂੰ ਤਾਂ ਮੈਂ ਕਹਿ ਦਿੱਤਾ ਸੀ, ਪਰ ਇਹ ਗੱਲ ਕਰਕੇ ਉਹ ਆਪਣੇ ਆਪ ਹੀ ਸ਼ਰਮਿੰਦੀ ਹੋ ਗਈ ਸੀ। ਹੁਣ ਮੈਨੂੰ ਦੇਖ ਕੇ ਉਸ ਨੇ ਮੇਰੀ ਨੀਅਤ ਨੂੰ ਦੂਰ ਕਰਨਾ ਚਾਹਿਆ। ਉਸ ਨੇ ਕਿਹਾ, ਹਾਂਜੀ, ਤੁਹਾਡੀ ਗੱਲ ਸਹੀ ਹੈ, ਤੁਹਾਡੀ ਉਮਰ ਤਾਂ ਆਪਣੇ ਆਪ ਤੋਂ 10 ਸਾਲ ਘੱਟ ਹੀ ਲੱਗਦੀ ਹੈ। ਪ੍ਰੀਤ ਨੇ ਹੱਸ ਕੇ ਕਿਹਾ, ਬੱਸ ਵੀ ਕਰ ਹੁਣ, ਇੰਨਾ ਵੀ ਝੂਠ ਨਾ ਬੋਲ। ਉਸ ਨੇ ਕਿਹਾ, ਨਹੀਂ, ਮੈਂ ਸੱਚ ਕਹਿ ਰਿਹਾ ਹਾਂ, ਤੁਸੀਂ ਬਹੁਤ ਸੋਹਣੇ ਹੋ। ਤੁਸੀਂ ਹਾਲੇ ਜ਼ਿੰਦਗੀ ਵਿੱਚ ਦੇਖਿਆ ਹੀ ਕੀ ਹੈ, ਸਿਰਫ ਆਪਣੇ ਬੱਚੇ ਦੀ ਦੇਖ-ਰੇਖ ਹੀ ਕੀਤੀ ਹੈ। ਤੁਸੀਂ ਚਾਹੋ ਤਾਂ ਆਪਣੀਆਂ ਨਵੀਆਂ ਖੁਸ਼ੀਆਂ
ਹਾਸਲ ਕਰ ਸਕਦੇ ਹੋ। ਪ੍ਰੀਤ ਨੇ ਕਿਹਾ, ਇਹ ਤੂੰ ਕੀ ਕਹਿ ਰਿਹਾ ਹੈ? ਤੇ ਫਿਰ ਉਹ ਹੱਸਣ ਲੱਗੀ। ਫਿਰ ਉਸਨੇ ਕਿਹਾ ਕਿ ਮੈਂ ਮਾਫ਼ੀ ਚਾਹੁੰਦਾ, ਸ਼ਾਇਦ ਤੁਹਾਨੂੰ ਮੇਰੀ ਗੱਲ ਬੁਰੀ ਲੱਗੀ ਹੋਵੇ। ਮੈਂ ਆਪਣੇ ਦਿਲ ਦੀ ਗੱਲ ਕਹਿ ਗਿਆ ਸੀ, ਇਸ ਲਈ ਮੈਨੂੰ ਮਾਫ਼ ਕਰ ਦਿਓ। ਪ੍ਰੀਤ ਨੇ ਕਿਹਾ, ਮਾਫ਼ੀ ਦੀ ਕੋਈ ਗੱਲ ਨਹੀਂ, ਤੂੰ ਆਪ ਹੀ ਸੋਚ, ਅੱਜ ਕਿੰਨੀ ਘੱਟ ਉਮਰ ਦੀਆਂ ਕੁੜੀਆਂ ਘਰਾਂ ਵਿੱਚ ਬੈਠੀਆਂ ਨੇ, ਉਹਨਾਂ ਦੇ ਹਾਲੇ ਤੱਕ ਵਿਆਹ ਨਹੀਂ ਹੋਏ ਤੇ ਮੇਰੇ ਵਰਗੀ ਇੰਨੀ ਉਮਰ ਦੀ ਵਿਧਵਾ ਔਰਤ ਦੇ ਨਾਲ ਕੌਣ ਵਿਆਹ ਕਰੂਗਾ? ਥੋੜ੍ਹੀ ਦੇਰ ਚੁੱਪ ਰਹਿਣ ਤੋਂ ਬਾਅਦ ਉਹ ਕਹਿਣ ਲੱਗਿਆ ਕਿ ਮੈਂ ਤੁਹਾਡੇ ਨਾਲ ਵਿਆਹ ਕਰਾਂਗਾ, ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੈਂ ਤੁਹਾਨੂੰ ਇੱਕ ਗੱਲ ਕਹਾਂ ਕਿ ਮੈਂ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਮੈਨੂੰ ਤੁਸੀਂ ਬਹੁਤ ਸੋਹਣੇ ਲੱਗਦੇ ਹੋ, ਜੇ ਤੁਸੀਂ ਚਾਹੋ ਤਾਂ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਹੋ ਗਈ ਸੀ। ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਸ ਨੂੰ ਕੀ ਕਵਾਂ।
ਪ੍ਰੀਤ ਨੇ ਕਦੇ ਵੀ ਨਹੀਂ ਸੋਚਿਆ ਸੀ ਕਿ ਉਸ ਦਾ ਨੌਕਰ ਉਸ ਨੂੰ ਇਹ ਗੱਲ ਕਹਿ ਦਊਗਾ। ਉਹ ਇੱਕਦਮ ਚੁੱਪ ਹੋ ਗਈ ਤੇ ਉਸ ਨੂੰ ਲੱਗਿਆ ਕਿ ਪ੍ਰੀਤ ਨਾਰਾਜ਼ ਹੋ ਗਈ।
ਕੁਝ ਦੇਰ ਬਾਅਦ ਉਸਨੇ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਇਹ ਗੱਲ ਕਹਿ ਕੇ ਬਹੁਤ ਸ਼ਰਮਿੰਦਾ ਹਾਂ। ਪ੍ਰੀਤ ਨੇ ਆਪਣੇ ਆਪ ਨੂੰ ਸੰਭਾਲਿਆ। ਉਸ ਦੇ ਦਿਲ ਦੀਆਂ ਧੜਕਣਾਂ ਤੇਜ਼ ਹੋ ਗਈਆਂ ਸੀ ਤੇ ਕਿਹਾ, ਮੈਂ ਨਾਰਾਜ਼ ਨਹੀਂ ਰਮੇਸ਼, ਤੂੰ ਸੱਚ ਵਿੱਚ ਬਹੁਤ ਵਧੀਆ ਇਨਸਾਨ ਹੈ, ਪਰ ਮੇਰੀ ਤੇ ਤੇਰੀ ਉਮਰ ਦਾ ਬਹੁਤ ਫਰਕ ਹੈ। ਤੂੰ ਹਮਦਰਦੀ ਕਰਕੇ ਫੈਸਲਾ ਲੈ ਰਿਹਾ ਹੈ ਅਤੇ ਇਸ ਦੇ ਉੱਤੇ ਤੈਨੂੰ ਪਛਤਾਉਣਾ ਵੀ ਪੈ ਸਕਦਾ। ਉਹ ਪ੍ਰੀਤ ਨੂੰ ਮਿੰਨਤਾਂ ਕਰਕੇ ਕਹਿਣ ਲੱਗਿਆ ਕਿ ਮੈਂ ਜਜ਼ਬਾਤੀ ਫੈਸਲਾ ਨਹੀਂ ਕੀਤਾ, ਮੈਂ ਬਹੁਤ ਸੋਚ ਸਮਝ ਕੇ ਕੀਤਾ ਹੈ। ਮੇਰੀ ਤੇ ਤੁਹਾਡੀ ਉਮਰ ਦਾ ਭਾਵੇਂ ਫਰਕ ਹੈ, ਪ੍ਰੀਤ ਨੇ ਕਿਹਾ ਕਿ ਰਮੇਸ਼, ਕੀ ਮੈਂ ਹੁਣ ਬੱਚਿਆਂ ਦੀ ਮਾਂ ਵੀ ਨਹੀਂ ਬਣ ਸਕਦੀ? ਮੈਂ ਇਸ ਉਮਰ ਤੋਂ ਬਹੁਤ ਅੱਗੇ ਨਿਕਲ ਚੁੱਕੀ ਹਾਂ, ਜਦਕਿ ਤੈਨੂੰ ਵਿਆਹ ਤੋਂ ਬਾਅਦ ਬੱਚਿਆਂ ਦੀ ਇੱਛਾ ਹੋਣੀ। ਉਸ ਨੇ ਕਿਹਾ, ਤੁਹਾਡਾ ਬੇਟਾ ਹੈ ਤਾਂ ਸਹੀ, ਉਸ ਨੂੰ ਸੰਭਾਲ ਕੇ ਰੱਖੋ। ਜ਼ਰੂਰੀ ਨਹੀਂ ਕਿ ਬੱਚਾ ਹੋਣਾ ਹੀ ਸਭ ਤੋਂ ਵੱਡੀ ਗੱਲ ਹੈ। ਫਿਰ ਪ੍ਰੀਤ ਨੂੰ ਲੱਗਿਆ ਕਿ ਸ਼ਾਇਦ ਉਸ ਦੇ ਪੈਸੇ ਕਰਕੇ ਉਸ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ ਅਤੇ ਉਹ ਆਪ ਸੋਚ ਰਹੀ ਸੀ ਕਿ ਇੱਕ ਨੌਕਰ ਨਾਲ ਵਿਆਹ ਕਰਾ ਕੇ ਆਪਣੀ ਬਦਨਾਮੀ ਕਰਨ ਵਾਲੀ ਗੱਲ ਹੈ। ਪ੍ਰੀਤ ਨੇ ਕਿਹਾ, ਤੂੰ ਚੰਗੀ ਤਰ੍ਹਾਂ ਸੋਚ ਲੈ ਤੇ ਮੈਂ ਵੀ ਤੈਨੂੰ ਸੋਚ ਕੇ ਦੱਸਾਂਗੀ। ਪ੍ਰੀਤ ਹੁਣ ਅਜੀਬ ਜਿਹੀ ਬੇਚੈਨੀ ਵਿੱਚ ਸੀ। ਸਮਝ ਨਹੀਂ ਆ ਰਿਹਾ ਸੀ ਕੀ ਕਰੇ। ਦਿਲ ਕਹਿੰਦਾ ਸੀ ਹਾਂ ਕਰ ਦੇਵਾਂ ਤੇ ਦਿਮਾਗ ਕਹਿੰਦਾ ਸੀ ਨਹੀਂ। ਏਦਾਂ ਹੀ ਸਮਾਂ ਬੀਤ ਗਿਆ। ਇਨਸਾਨ ਇੰਨੇ ਚੰਗੇ ਵੀ ਨਹੀਂ ਹੁੰਦੇ, ਚੰਗੇ ਚੰਗੇ ਮਰਦ ਧੋਖਾ ਦੇ ਜਾਂਦੇ ਨੇ। ਉਸ ਤੋਂ ਬੜੇ ਦਿਨਾਂ ਬਾਅਦ ਦੋਨੋਂ ਚੁੱਪ ਰਹੇ। ਹੁਣ ਪ੍ਰੀਤ ਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ ਸੀ, ਦਿਲ ਬੇਚੈਨ ਸੀ। ਉਸ ਰਮੇਸ਼ ਨਾਲ ਪਿਆਰ ਵੱਧ ਗਿਆ ਸੀ। ਘਰ ਵਿੱਚ ਹੁਣ ਕੌਣ ਸੀ? ਸਿਰਫ ਰਮੇਸ਼ ਹੀ ਸੀ। ਸਾਰੇ ਕੰਮ ਉਹੀ ਕਰਦਾ ਸੀ। ਪ੍ਰੀਤ ਨੂੰ ਡਾਕਟਰ ਕੋਲ ਲੈ ਕੇ ਜਾਣਾ, ਦਵਾਈ ਦੇਣੀ। ਸੱਚ ਵਿੱਚ ਇਕੱਲੀ ਔਰਤ ਨੂੰ ਕਿਸੇ ਸਹਾਰੇ ਦੀ ਬਹੁਤ ਲੋੜ ਹੁੰਦੀ ਹੈ। ਹੁਣ ਉਹ ਉਸ ਦੀ ਜ਼ਰੂਰਤ ਬਣ ਗਿਆ ਸੀ। ਉਸ ਨੇ ਆਪਣੇ ਸਾਫ਼ ਸੁਥਰੇ ਜਜ਼ਬਾਤ ਨਾਲ ਇੱਕ ਥਾਂ ਬਣਾਈ ਸੀ ਅਤੇ ਉਸ ਨੇ ਆਪਣੇ ਦਿਮਾਗ ਵਿੱਚ ਇਹ ਗੱਲ
ਉਸ ਨੂੰ ਨੌਕਰ ਦੀ ਬਜਾਏ ਆਪਣਾ ਸਾਥੀ ਸਮਝਣਾ ਸ਼ੁਰੂ ਕਰ ਦਿੱਤਾ ਸੀ। ਹੁਣ ਉਹ ਸੋਚਦੀ ਰਹਿੰਦੀ ਤੇ ਥੱਕ ਗਈ। ਪ੍ਰੀਤ ਨੇ ਸਾਰੀ ਜ਼ਿੰਮੇਵਾਰੀ, ਸਾਰਾ ਕਾਰੋਬਾਰ ਰਮੇਸ਼ ਨੂੰ ਦੇ ਦਿੱਤਾ। ਇੱਕ ਦਿਨ ਉਸ ਦੇ ਸਿਰ ਵਿੱਚ ਬਹੁਤ ਦਰਦ ਸੀ ਅਤੇ ਉਸ ਨੂੰ ਬੁਖਾਰ ਵੀ ਸੀ ਤੇ ਉਹ ਆਪਣੇ ਕਮਰੇ ਵਿੱਚ ਪਈ ਸੀ। ਰਮੇਸ਼ ਜਦੋਂ ਦਫ਼ਤਰ ਤੋਂ ਵਾਪਸ ਆਇਆ ਤਾਂ ਉਸ ਦੇ ਹੱਥਾਂ ਵਿੱਚ ਕੁਝ ਫਾਈਲਾਂ ਸੀ। ਉਸ ਨੇ ਪ੍ਰੀਤ ਦੇ ਕਮਰੇ ਵਿੱਚ ਆਉਣ ਦੀ ਇਜਾਜ਼ਤ ਮੰਗੀ। ਪ੍ਰੀਤ ਨੇ ਕਿਹਾ, ਆ ਜਾਓ ਤੇ ਨਾਲੇ ਮੈਨੂੰ ਫਾਈਲਾਂ ਦਿਖਾਓ। ਪ੍ਰੀਤ ਦੇ ਸਿਰ ਵਿੱਚ ਦਰਦ ਸੀ। ਉਹ ਕੁਰਸੀ ਲੈ ਕੇ ਕੋਲ ਬੈਠ ਗਿਆ ਤੇ ਇੱਕ ਫਾਈਲ ਦਿਖਾ ਰਿਹਾ ਸੀ ਅਤੇ ਕਹਿ ਰਿਹਾ ਸੀ, ਤੁਹਾਡਾ ਸਿਰ ਘੁੱਟ ਦੇਵਾਂ? ਫਾਈਲ ਨਾ ਖੋਲ੍ਹੋ, ਤੁਸੀਂ ਆਰਾਮ ਕਰ ਲਓ। ਪ੍ਰੀਤ ਨੇ ਕਿਹਾ, ਚੱਲ ਸਵੇਰੇ ਦਿਖਾ ਦਈਂ। ਉਸ ਨੇ ਜ਼ਬਰਦਸਤੀ ਪ੍ਰੀਤ ਦਾ ਸਿਰ ਘੁੱਟਣਾ ਸ਼ੁਰੂ ਕਰ ਦਿੱਤਾ। ਪ੍ਰੀਤ ਨੂੰ ਬਹੁਤ ਸਕੂਨ ਮਿਲ ਰਿਹਾ ਸੀ। ਹਾਲਾਂਕਿ ਆਪਣੇ ਘਰ ਵਾਲੇ ਤੋਂ ਬਾਅਦ ਪ੍ਰੀਤ ਨੇ ਕਦੇ ਕਿਸੇ ਆਦਮੀ ਵੱਲ ਨਹੀਂ ਦੇਖਿਆ ਸੀ। ਬੜੀ ਹੀ ਇੱਜ਼ਤ ਦੀ ਜ਼ਿੰਦਗੀ ਗੁਜ਼ਾਰੀ ਸੀ। ਕਦੀ-ਕਦੀ ਕਮਜ਼ੋਰ ਘੜੀ ਇਨਸਾਨ ਨੂੰ ਆਪਣੇ ਵੱਸ ਵਿੱਚ ਕਰ ਲੈਂਦੀ ਹੈ ਤੇ ਉਸ ਨੇ ਅੱਖਾਂ ਬੰਦ ਕਰ ਦਿੱਤੀਆਂ ਤੇ ਏਦਾਂ ਲੱਗਿਆ ਜਿੱਦਾਂ ਕੋਈ ਹੋਸ਼ ਹੀ ਨਾ ਹੋਵੇ। ਉਸ ਸਮੇਂ ਰਮੇਸ਼ ਵੀ ਸਮਝ ਗਿਆ ਸੀ ਕਿ ਪ੍ਰੀਤ ਕੀ ਸੋਚ ਰਹੀ ਹੈ ਅਤੇ ਉਹ ਕਮਰੇ ਚੋਂ ਚਲਾ ਗਿਆ ਤੇ ਕਹਿਣ ਲੱਗਿਆ, ਮੈਡਮ ਜੀ, ਤੁਹਾਡੀ ਸਿਹਤ ਠੀਕ ਨਹੀਂ, ਤੁਸੀਂ ਆਰਾਮ ਕਰੋ, ਮੈਂ ਸਵੇਰੇ ਤੁਹਾਨੂੰ ਫਾਈਲਾਂ ਦਿਖਾ ਦੇਵਾਂਗਾ। ਅਗਲੇ ਦਿਨ ਉਹ ਨਾ ਆਇਆ ਤੇ ਉਸ ਤੋਂ ਬਾਅਦ ਪ੍ਰੀਤ ਨੇ ਉਸ ਨੂੰ ਫੋਨ ਕੀਤਾ ਤੇ ਉਹ ਫੋਨ ਤੇ ਕਹਿਣ ਲੱਗਿਆ ਕਿ ਦਫ਼ਤਰ ਤੋਂ ਸਿੱਧਾ ਅੱਜ ਘਰ ਹੀ ਆਊਂਗਾ, ਸੋਚਿਆ ਸੀ ਤੁਸੀਂ ਆਰਾਮ ਕਰ ਰਹੇ ਹੋ, ਮੈਂ ਇੱਥੇ ਰੁੱਝਿਆ ਸੀ, ਦਫ਼ਤਰ ਵਿੱਚ ਬਹੁਤ ਕੰਮ ਸੀ। ਉਹ ਬਹੁਤ ਸ਼ਾਂਤ ਸੀ, ਏਦਾਂ ਲੱਗਦਾ ਸੀ ਕਿ ਹੁਣ ਉਹ ਮੇਰੇ ਘਰ ਦਾ ਕੰਮ ਛੱਡ ਕੇ ਚਲਾ ਜਾਊਗਾ। ਸ਼ਾਮ ਨੂੰ ਜਦੋਂ ਆਇਆ ਤੇ ਉਸ ਨੇ ਕੁਝ ਫਾਈਲਾਂ ਚੈੱਕ ਕਰਵਾਈਆਂ ਤੇ ਸਾਈਨ ਕਰਵਾਏ। ਫਿਰ ਉਸਨੇ ਕਿਹਾ, ਮੈਡਮ ਜੀ, ਤੁਸੀਂ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ।
ਕੀ ਤੁਸੀਂ ਹੁਣ ਤੱਕ ਇੰਨੇ ਜ਼ਰੂਰੀ ਫੈਸਲੇ ਤੋਂ ਡਰਦੇ ਹੋ? ਸ਼ਾਇਦ ਤੁਹਾਨੂੰ ਮੇਰੇ ਤੇ ਭਰੋਸਾ ਨਹੀਂ। ਕੋਈ ਗੱਲ ਨਹੀਂ, ਅਸੀਂ ਭੁੱਲ ਜਾਂਦੇ ਹਾਂ ਕਿ ਆਪਣੇ ਵਿੱਚ ਕੋਈ ਅਜਿਹੀ ਗੱਲ ਵੀ ਹੋਈ ਸੀ। ਤੁਸੀਂ ਵੀ ਆਪਣੇ ਕਾਰੋਬਾਰ ਨੂੰ ਸੰਭਾਲੋ ਅਤੇ ਉਸ ਨੂੰ ਚੰਗੇ ਤਰੀਕੇ ਨਾਲ ਕਰੋ ਤੇ ਆਪਣੇ ਆਪ ਨੂੰ ਮਜ਼ਬੂਤ ਕਰੋ, ਤਾਂ ਜੋ ਤੁਹਾਡੇ ਕਾਰੋਬਾਰ ਦੇ ਉੱਤੇ ਬੁਰਾ ਅਸਰ ਨਾ ਪਵੇ ਤੇ ਆਪਣੇ ਕੰਮ ਤੇ ਪਹਿਲਾਂ ਵਾਂਗ ਧਿਆਨ ਦਿਓ। ਪ੍ਰੀਤ ਦੇ ਪੁੱਤ ਨੇ ਬਹੁਤ ਪੈਸੇ ਮੰਗਵਾਏ ਸੀ ਤੇ ਹੁਣ ਉਹ ਆਪਣੇ ਕਾਰੋਬਾਰ ਤੇ ਧਿਆਨ ਦੇਣ ਲੱਗੀ ਸੀ। ਉਸ ਦੇ ਦੁੱਖ ਦੂਰ ਹੋ ਗਏ ਸੀ, ਪਰ ਉਸ ਦਾ ਖਿਆਲ ਉਸ ਦੇ ਦਿਲ ਵਿੱਚੋਂ ਨਹੀਂ ਜਾਂਦਾ ਸੀ। ਉਹ ਹਰ ਸਮੇਂ ਰਮੇਸ਼ ਬਾਰੇ ਹੀ ਸੋਚਦੀ ਰਹਿੰਦੀ। ਨਾ ਚਾਹੁੰਦੇ ਹੋਏ ਵੀ ਉਸ ਨੂੰ ਉਸ ਦੀ ਲੋੜ ਸੀ। ਮੇਰਾ ਉਸ ਦਾ ਆਪਣਾ ਪੁੱਤ ਆਪਣੀ ਨਵੀਂ ਜ਼ਿੰਦਗੀ ਵਿੱਚ ਗੁੰਮ ਹੋ ਗਿਆ ਸੀ ਤੇ ਉਸ ਨੂੰ ਪਤਾ ਸੀ ਕਿ ਮੈਂ ਸੱਚ ਵਿੱਚ ਘਰ ਵਸਾਉਣਾ ਚਾਹੁੰਦੀ ਹਾਂ, ਪਰ ਉਹ ਉਸ ਦੇ ਬਾਰੇ ਸੋਚਦੀ ਕਿ ਇਸ
ਇਸ ਵਿੱਚ ਤੈਨੂੰ ਕੋਈ ਫਾਇਦਾ ਨਹੀਂ। ਉਹ ਕਹਿਣ ਲੱਗਿਆ, ਮੈਂ ਸੋਚ ਸਮਝ ਕੇ ਫੈਸਲਾ ਕੀਤਾ ਹੈ ਤਾਂ ਠੀਕ ਹੈ, ਪਰ ਮੈਂ ਆਪਣੇ ਪੁੱਤ ਨੂੰ ਕਿੱਦਾਂ ਕਹਾਂ ਮੈਂ ਇਸ ਉਮਰ ਵਿੱਚ ਵਿਆਹ ਕਰ ਰਹੀ ਹਾਂ। ਰਮੇਸ਼ ਨੇ ਕਿਹਾ, ਤੁਸੀਂ ਆਪਣੇ ਦਿਓਰ ਨੂੰ ਕਹੋ, ਤੁਹਾਡੀ ਮਦਦ ਕਰਨਗੇ। ਬੜੀ ਹਿੰਮਤ ਕਰਕੇ ਪ੍ਰੀਤ ਨੇ ਆਪਣੇ ਦਿਓਰ ਨੂੰ ਫੋਨ ਕੀਤਾ ਅਤੇ ਉਸ ਨੂੰ ਸਾਰੀ ਗੱਲ ਦੱਸੀ। ਉਸ ਨੇ ਕਿਹਾ, ਤੁਸੀਂ ਵਿਆਹ ਕਰੋ, ਮੈਂ ਆਰੀਅਨ ਨੂੰ ਸੰਭਾਲ ਲਵਾਂਗਾ, ਪਰ ਕਾਰੋਬਾਰ ਦੇ ਮਾਲਕ ਤੁਸੀਂ ਹੀ ਰਹੋਗੇ, ਕਿਸੇ ਹੋਰ ਨੂੰ ਮਾਲਕ ਨਹੀਂ ਬਣਾਓਗੇ, ਨਹੀਂ ਤਾਂ ਤੁਸੀਂ ਆਪਣੇ ਹੀ ਪੈਰਾਂ ਤੇ ਕੁਹਾੜਾ ਮਾਰ ਲਓਗੇ। ਆਪਣੇ ਦਿਓਰ ਦੀ ਇਜਾਜ਼ਤ ਨਾਲ ਪ੍ਰੀਤ ਨੇ ਰਮੇਸ਼ ਨਾਲ ਵਿਆਹ ਕਰ ਲਿਆ ਸੀ ਅਤੇ ਉਸ ਨੇ ਆਪਣੇ ਪੁੱਤ ਨੂੰ ਵੀ ਬਾਅਦ ਵਿੱਚ ਦੱਸ ਦਿੱਤਾ, ਪਰ ਉਹ ਇਸ ਗੱਲ ਤੇ ਰਾਜ਼ੀ ਨਹੀਂ ਸੀ ਕਿ ਉਸ ਦੀ ਮਾਂ ਦੂਜਾ ਵਿਆਹ ਕਰੇ ਤੇ ਉਹ ਬਹੁਤ ਨਾਰਾਜ਼ ਸੀ। ਉਸ ਨੇ ਪ੍ਰੀਤ ਨਾਲ ਸਾਰੇ ਰਿਸ਼ਤੇ ਖਤਮ ਕਰ ਲਏ। ਕੁਝ ਸਾਲ ਬਾਅਦ ਇੰਡੀਆ ਆ ਕੇ ਸਾਰਾ ਕਾਰੋਬਾਰ ਆਪਣੇ ਨਾਮ ਕਰ ਲਿੱਤਾ ਤੇ ਘਰ ਅਤੇ ਗਹਿਣੇ, ਸਾਰੀ ਦੌਲਤ ਲੈ ਕੇ ਚਲਾ ਗਿਆ ਸੀ। ਪੁੱਤ ਨੂੰ ਕਾਰੋਬਾਰ ਸੰਭਾਲਦੇ ਦੇਖ ਪ੍ਰੀਤ ਖੁਸ਼ ਸੀ। ਇਸ ਨੂੰ ਉਸ ਦੇ ਪੈਸਿਆਂ ਦਾ ਕੋਈ ਲਾਲਚ ਨਹੀਂ ਸੀ। ਉਸ ਨੂੰ ਇੱਕ ਨੌਕਰੀ ਮਿਲ ਗਈ। ਇਹ ਕਦਮ ਚੁੱਕ ਕੇ ਪ੍ਰੀਤ ਨੇ ਆਪਣੀ ਜ਼ਿੰਦਗੀ ਵਿੱਚ ਵਧੀਆ ਕਦਮ ਚੁੱਕ ਲਿਆ ਸੀ ਅਤੇ ਉਹ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੀ ਸੀ। ਉਸ ਨੇ ਆਪਣੇ ਪੁੱਤ ਨੂੰ ਜ਼ਰੂਰ ਖੋ ਦਿੱਤਾ ਸੀ, ਪਰ ਆਪਣੀ ਖੁਸ਼ਕਿਸਮਤੀ ਮੰਨਦੀ ਸੀ ਕਿ ਉਸ ਨੂੰ ਰਮੇਸ਼ ਮਿਲਿਆ, ਕਿਉਂਕਿ ਉਸ ਨੂੰ ਰਮੇਸ਼ ਤੋਂ ਕੋਈ ਸ਼ਿਕਾਇਤ ਨਹੀਂ ਸੀ। ਉਸ ਨੇ ਵਾਕਈ ਉਮਰ ਦੇ ਫਰਕ ਦੇ ਬਾਵਜੂਦ ਵੀ ਪ੍ਰੀਤ ਨਾਲ ਸੱਚਾ ਪਿਆਰ ਕੀਤਾ ਤੇ ਉਸ ਦਾ ਇੰਨਾ ਖਿਆਲ ਰੱਖਿਆ, ਜ਼ਰਾ ਵੀ ਦੁੱਖ ਨਹੀਂ ਦੇਣ ਦਿੱਤਾ। ਪ੍ਰੀਤ ਉਸ ਦੇ ਨਾਲ ਬਹੁਤ ਸਕੂਨ ਮਹਿਸੂਸ ਕਰਦੀ ਹੈ। ਜਿਸ ਪੁੱਤ ਨੂੰ ਜਵਾਨੀ ਦੇ ਸੁਨਹਿਰੇ ਦਿਨਾਂ ਨੂੰ ਕੁਰਬਾਨ ਕਰਕੇ ਪਾਲਿਆ ਸੀ, ਅੱਜ ਉਸ ਨੂੰ ਪ੍ਰੀਤ ਨਾਲ ਮਿਲਣਾ ਵੀ ਪਸੰਦ ਨਹੀਂ ਅਤੇ ਉਸ ਨੂੰ ਮਿਲਣਾ ਜ਼ਰੂਰੀ ਵੀ ਨਹੀਂ ਸਮਝਦਾ।